ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ ਚੌਂਤੀ ਅਧਿਆਇ ਦੀ ਸੋਲਾਂ ਨੰਬਰ ਆਇਤ। ਯਹੋਵਾ ਦਾ ਮੂੰਹ ਕੁਕਰਮੀਆਂ ਦੇ ਵਿਰੁੱਧ ਹੈ, ਜੋ ਤੂੰ ਉਹਨਾਂ ਦੀ ਯਾਦ ਧਰਤੀ ਤੋਂ ਮਿਟਾ ਸੁੱਟੇ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਕਹਿੰਦੇ ਆ ਕਿ ਯਹੋਵਾ ਦਾ ਮੂੰਹ ਜਿਹੜਾ ਨਾ ਕੁਕਰਮੀਆਂ ਦੇ ਵਿਰੁੱਧ ਆ। ਜਿੱਦਾਂ ਪਰਮੇਸ਼ਰ ਧਰਮੀਆਂ ਦੇ ਨਾਲ ਆ ਨਾ, ਪਰਮੇਸ਼ਰ ਦਾ ਮੂੰਹ ਜਿਹੜਾ ਆ ਧਰਮੀਆਂ ਨੂੰ ਦੇਖਦਾ ਰਹਿੰਦਾ ਆ, ਤੇ ਪਰਮੇਸ਼ਰ ਦਾ ਮੂੰਹ ਤਾਂ ਕੁਧਰਮੀ ਆ ਨਾ, ਜਿਹੜੇ ਦੁਸ਼ਟ ਲੋਕ ਆ, ਜਿਹੜੇ ਦੁਸ਼ਟਤਾ ਕਰਦੇ ਆ, ਕੁਧਰਮ ਕਰਦੇ ਆ, ਉਹ ਕੁਧਰਮੀਆਂ ਦੇ ਵਿਰੁੱਧ ਰਹਿੰਦਾ। ਪਰਮੇਸ਼ਰ ਹਮੇਸ਼ਾ ਉਹਨਾਂ ਦੇ ਨਾਲ ਖਹਿਣ ਨੂੰ ਰਹਿੰਦਾ ਕਿ ਪਰਮੇਸ਼ਰ ਹਮੇਸ਼ਾ ਉਹਨਾਂ ਨੂੰ ਧਰਤੀ ਦੇ ਮਿੱਟੀ ਦੇ ਵਿੱਚ ਮਿਲਾਉਣ ਨੂੰ ਫਿਰਦਾ, ਤੇ ਸੱਚਮੁੱਚ ਪਰਮੇਸ਼ਰ ਮਿਲਾ ਵੀ ਸਕਦਾ। ਅਗਰ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਤੁਹਾਡੇ ਜੀਵਨ ਦੇ ਵਿੱਚ ਕੋਈ ਕੁਧਰਮ ਹੈ ਜਾਂ ਕੋਈ ਦੁਸ਼ਟਤਾ ਹੈ ਜਾਂ ਕੋਈ ਪਾਪ ਹੈ, ਤਾਂ ਉਸ ਨੂੰ ਅੱਜ ਹੀ ਛੱਡ ਦਿਓ, ਵਰਨਾ ਪਰਮੇਸ਼ਰ ਦਾ ਜਿਹੜਾ ਕ੍ਰੋਧ ਹੈ ਉਹ ਸਾਡੇ ਤੇ ਭੜਕ ਸਕਦਾ ਆ। ਤੋ ਆਓ ਅੱਜ ਦੇ ਇਹਨਾਂ ਵਚਨਾਂ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ। ਪਰਮੇਸ਼ਰ ਜੀ ਦੇ ਕੋਲੋਂ ਅਸੀਂ ਮਾਫੀ ਨੂੰ ਮੰਗਾਂਗੇ ਔਰ ਪਰਮੇਸ਼ਰ ਜੀ ਦਿੱਤੇ ਹੋਏ ਪਰਮੇਸ਼ਰ ਜੀ ਦੇ ਦੁਆਰਾ ਦਿੱਤੇ ਹੋਏ ਦਿਨ ਭਰ ਦੇ ਸਾਰੀਆਂ ਅਸ਼ੀਸ਼ਾਂ ਬਰਕਤਾਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਆਪਣੇ ਪਰਿਵਾਰਾਂ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹਾਂ। ਮਹਾਨ ਖੁਦਾਵੰਦ ਜੀ, ਧੰਨਵਾਦ ਕਰਦੇ ਪਰਮੇਸ਼ਰ ਜੀ ਨਾਲ ਸਾਰੀਆਂ ਪਰਮੇਸ਼ਰ ਜੀ ਵਚਨ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਦਿੱਤਾ ਖੁਦਾ, ਰਾਤ ਦੀ ਹਜ਼ੂਰੀ ਵਿੱਚ ਲੈ ਕੇ ਆਂਦਾ। ਪਰਮੇਸ਼ਰ ਜੀ, ਰਾਤ ਦੀ ਹਜ਼ੂਰੀ ਦੇ ਲਈ ਤੁਹਾਡਾ ਦਿਲ ਤੋਂ ਸ਼ੁਕਰਾਨਾ ਕਰਦੇ। ਮੇਰੇ ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾ ਕਿ ਤੁਸੀਂ ਸਾਨੂੰ ਅੱਜ ਦੇ ਵਚਨ ਦੇ ਨਾਲ ਬਲੈਸ ਕੀਤਾ। ਪਰਮੇਸ਼ਰ ਜੀ, ਅੱਜ ਦਾ ਇਹ ਵਚਨ ਪਰਮੇਸ਼ਰ ਸੱਚਮੁੱਚ ਖੁਦਾਵੰਦ ਜੀ ਸਾਨੂੰ ਹਰ ਇੱਕ ਗੁਨਾਹ ਤੋਂ, ਹਰ ਇੱਕ ਪਾਪ ਤੋਂ ਬਚਾ ਕੇ ਰੱਖੇ ਔਰ ਸੱਚਮੁੱਚ ਅਸੀਂ ਤੁਹਾਡੇ ਪਰਮੇਸ਼ਰ ਜੀ ਚਾਹੁਣ ਵਾਲਿਆਂ ਦੇ ਵਿੱਚ ਹੋਈਏ ਖੁਦਾਵੰਦ ਜੀ, ਅਸੀਂ ਹਮੇਸ਼ਾ ਧਰਮੀਆਂ ਦੇ ਵਿੱਚ ਰਹੀਏ ਪਰਮੇਸ਼ਰ ਜੀ, ਤਾਂ ਕਿ ਪ੍ਰਭੂ ਜੀ ਅਸੀਂ ਤੁਹਾਡੇ ਕ੍ਰੋਧ ਤੋਂ ਬਚੇ ਰਹੀਏ। ਮਹਾਨ ਪਰਮੇਸ਼ਰ, ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ, ਅੱਜ ਦੇ ਇਸ ਵਚਨ ਨੂੰ ਸਾਡੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ ਖੁਦਾ, ਹਰ ਇੱਕ ਭੈਣ ਭਰਾ ਦੀ ਜ਼ਿੰਦਗੀ ਦੇ ਵਿੱਚ ਤੁਹਾਡੇ ਇਹ ਵਚਨ ਕਾਰਜ ਕਰਨ ਔਰ ਸੱਚਮੁੱਚ ਮਹਾਨ ਪਰਮੇਸ਼ਰ ਜੀ ਅੱਜ ਦੇ ਵਚਨ ਦੇ ਦੁਆਰਾ ਪ੍ਰਭੂ ਜੀ ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ। ਮਹਾਨ ਖੁਦਾਵੰਦ ਜੀ, ਦਇਆ ਕਰਨਾ, ਕਿਰਪਾ ਕਰਨਾ, ਇਹ ਵਚਨ ਸਾਡੀ ਜ਼ਿੰਦਗੀ 'ਚ ਹਜ਼ਾਰਾਂ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਉਣ। ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾ ਕਿ ਤੁਸੀਂ ਦਿਨ ਭਰ ਸੰਭਾਲ ਕੇ ਰੱਖਿਆ ਪ੍ਰਭੂ ਜੀ। ਗੂੜੀ ਪਰਮੇਸ਼ਰ ਜੀ, ਤੁਸੀਂ ਸਾਨੂੰ ਗੂੜੇ ਪਿਆਰ ਦੇ ਨਾਲ ਪਰਮੇਸ਼ਰ ਜੀ ਸੰਭਾਲਿਆ, ਆਪਣੀ ਦਇਆ ਦੇ ਨਾਲ ਪਰਮੇਸ਼ਰ ਜੀ ਸੰਭਾਲਿਆ। ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਮਹਾਨ ਖੁਦਾ, ਧੰਨਵਾਦ ਕਰਦੇ ਪਰਮੇਸ਼ਰ ਜੀ ਹਰ ਇੱਕ ਆਸ਼ੀਸ਼ ਦੇ ਲਈ, ਬਰਕਤ ਦੇ ਲਈ ਪ੍ਰਭੂ ਜੀ। ਧੰਨਵਾਦ ਕਰਦੇ ਮਹਾਨ ਪਰਮੇਸ਼ਰ ਜੀ ਅੱਜ ਦੇ ਸਾਹਾਂ ਦੇ ਲਈ ਖੁਦਾ। ਬਹੁਤ ਸਾਰੇ ਪਰਮੇਸ਼ਰ ਜੀ ਭੈਣ ਭਰਾ ਖੁਦਾਵੰਦ ਜੀ ਅੱਜ ਦੇ ਦਿਨ ਨੂੰ, ਅੱਜ ਦੀ ਰਾਤ ਦੇ ਸਮੇਂ ਦੇ ਵਿੱਚ ਐਂਟਰ ਨਹੀਂ ਹੋ ਸਕੇ, ਅੱਜ ਦੇ ਦਿਨ ਨੂੰ ਨਹੀਂ ਦੇਖ ਸਕੇ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਜੋ ਤੁਸੀਂ ਸਾਨੂੰ ਜਿਉਂਦੇ ਦੀ ਧਰਤੀ ਤੇ ਹੁਣ ਤੱਕ ਜਿਉਂਦੇ ਰੱਖਿਆ ਹੋਇਆ ਹੈ ਮਹਾਨ ਖੁਦਾ। ਧੰਨਵਾਦ ਕਰਦੇ ਪਰਮੇਸ਼ਰ ਜੀ ਤੁਹਾਡੀ ਸੱਚੀ ਦਇਆ ਦੇ ਲਈ ਖੁਦਾ, ਜੋ ਤੁਸੀਂ ਸਾਡੇ ਉੱਪਰ ਕੀਤੀ। ਪਰਮੇਸ਼ਰ ਜੀ, ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ ਮਾਫ ਕਰਨਾ ਪਰਮੇਸ਼ਰ ਜੀ। ਦਿਨ ਭਰ ਵਿੱਚ ਬਹੁਤ ਸਾਰੇ ਗਲਤੀਆਂ ਗੁਨਾਹ ਹੋ ਜਾਂਦੇ ਪਰਮੇਸ਼ਰ ਜੀ, ਹਰ ਇੱਕ ਗਲਤੀ ਗੁਨਾਹ ਨੂੰ ਪਰਮੇਸ਼ਰ ਜੀ ਤੁਸੀਂ ਮਾਫ ਕਰਨਾ। ਅੱਗੇ ਤੋਂ ਸਾਨੂੰ ਪ੍ਰਭੂ ਜੀ ਹਰ ਇੱਕ ਗਲਤੀ ਗੁਨਾਹ ਤੋਂ ਪਰਮੇਸ਼ਰ ਜੀ ਆਜ਼ਾਦ ਕਰਨਾ ਪਰਮੇਸ਼ਰ ਜੀ। ਅਸੀਂ ਕਿਸੇ ਵੀ ਪਾਪ 'ਚ, ਕਿਸੇ ਗੁਨਾਹ ਦੇ ਵਿੱਚ ਨਾ ਪਈਏ, ਪਰ ਪ੍ਰਭੂ ਜੀ ਅਸੀਂ ਤੁਹਾਡੇ ਡਰ ਭੈ ਦੇ ਵਿੱਚ ਚੱਲਦੇ ਹੋਏ ਖੁਦਾ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ ਔਰ ਪਰਮੇਸ਼ਰ ਜੀ ਤੁਹਾਡੀ ਦਇਆ ਦੇ ਵਸੀਲੇ ਦੇ ਨਾਲ ਪਰਮੇਸ਼ਰ ਜੀ ਅਸੀਂ ਬਚਾਏ ਜਾਈਏ ਖੁਦਾ, ਔਰ ਸਾਡਾ ਜੀਵਨ ਪਵਿੱਤਰਤਾ ਦੇ ਵਿੱਚ ਚੱਲਦਾ ਰਹੇ ਔਰ ਪਰਮੇਸ਼ਰ ਜੀ ਅਸੀਂ ਹਮੇਸ਼ਾ ਤੁਹਾਡੇ ਵਚਨਾਂ ਦੇ ਉੱਪਰ ਆਪਣੇ ਮਨ ਨੂੰ ਲਗਾਏ ਰੱਖੀਏ। ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਸਾਰੇ ਗਲਤੀਆਂ ਗੁਨਾਹਾਂ ਨੂੰ ਮਾਫ ਕੀਤਾ। ਪਰਮੇਸ਼ਰ ਜੀ, ਤੁਸੀਂ ਸਾਡੇ ਕਿਸੇ ਵੀ ਗਲਤੀ ਗੁਨਾਹ ਨੂੰ ਪਰਮੇਸ਼ਰ ਜੀ ਯਾਦ ਨਹੀਂ ਰੱਖਦੇ, ਪਰ ਤੁਸੀਂ ਉਸ ਨੂੰ ਭੁੱਲ ਜਾਂਦੇ ਹੋ ਖੁਦਾ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਅੱਗੇ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਅਸੀਂ ਹਮੇਸ਼ਾ ਪਰਮੇਸ਼ਰ ਤੁਹਾਡੇ ਡਰ ਭੈ ਦੇ ਵਿੱਚ ਚੱਲਦੇ ਰਹੀਏ ਔਰ ਖੁਦਾ ਹਰ ਇੱਕ ਪਾਪ ਬੁਰਾਈ ਤੋਂ ਦੂਰ ਰਹੀਏ। ਮਹਾਨ ਖੁਦਾ, ਦਇਆ ਕਰੋ। ਪ੍ਰਾਰਥਨਾ ਕਰਦੇ ਖਾਸ ਰਾਤ ਦੇ ਸਮੇਂ ਦੇ ਲਈ ਪ੍ਰਭੂ ਜੀ। ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖਣਾ ਔਰ ਪਰਮੇਸ਼ਰ ਜੀ ਦਇਆ ਕਰਨਾ, ਕਿਰਪਾ ਕਰਨਾ। ਖੁਦਾਵੰਦ ਜੀ, ਜਿੰਨੇ ਵੀ ਭੈਣ ਭਰਾ ਤੁਹਾਡੀ ਹਜ਼ੂਰੀ ਦੇ ਵਿੱਚ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਪਰਮੇਸ਼ਰ ਜੀ, ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਉੱਪਰ ਦਇਆ ਕਰਨਾ ਖੁਦਾਵੰਦ ਜੀ। ਹਰ ਇੱਕ ਉਸ ਬੱਚੇ ਤੇ ਦਇਆ ਕਰਨਾ ਪਰਮੇਸ਼ਰ ਜੀ, ਹਰ ਇੱਕ ਜਵਾਨ ਤੇ ਦਇਆ ਕਰਨਾ ਪਰਮੇਸ਼ਰ ਜੀ, ਜੋ ਖੁਦਾਵੰਦ ਜੀ ਨਸ਼ਿਆਂ ਦੇ ਵਿੱਚ ਪਏ ਹੋਏ ਨੇ ਖੁਦਾਵੰਦ ਜੀ, ਜਾਂ ਕਿਸੇ ਵੀ ਤਰ੍ਹਾਂ ਦੇ ਗਲਤ ਸੰਗਤ ਦੇ ਵਿੱਚ ਫਸੇ ਹੋਏ ਨੇ ਖੁਦਾ। ਪਰਮੇਸ਼ਰ ਜੀ, ਉਹਨਾਂ ਸਾਰੇ ਬੱਚਿਆਂ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਅੱਜ ਇਹਨਾਂ ਨੂੰ ਇੱਕ ਅੱਛੀ ਸੰਗਤ ਦਿਓ ਪਰਮੇਸ਼ਰ ਜੀ। ਇਹਨਾਂ ਨੂੰ ਹਰ ਇੱਕ ਗ ਬੁਰੀ ਸੰਗਤ ਤੋਂ ਬਚਾ ਕੇ ਰੱਖੋ, ਗਲਤ ਸੰਗਤ ਤੋਂ ਦੂਰ ਰੱਖੋ। ਮਹਾਨ ਖੁਦਾਵੰਦ ਜੀ, ਦਇਆ ਕਰੋ ਪਰਮੇਸ਼ਰ ਜੀ, ਕਿਰਪਾ ਕਰੋ। ਤੁਹਾਡੀ ਦਇਆ ਦੇ ਵਸੀਲੇ ਦੇ ਨਾਲ ਪਰਮੇਸ਼ਰ ਜੀ ਇਹ ਰੂਹਾਂ ਬਚਾਈਆਂ ਜਾਣ ਪ੍ਰਭੂ ਜੀ, ਜੋ ਨਰਕ ਦੇ ਰਾਹ ਵੱਲ ਜਾ ਰਹੀਆਂ ਨੇ। ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੀ ਹਾਂ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਪ੍ਰਾਰਥਨਾ ਕਰਦੀ ਖੁਦਾਵੰਦ ਜੀ ਕਿ ਪ੍ਰਭੂ ਜੀ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਜਿੰਨੀਆਂ ਵੀ ਮੁਸ਼ਕਿਲਾਂ ਮੁਸੀਬਤਾਂ ਤੁਹਾਡੇ ਬੱਚਿਆਂ ਨੂੰ ਆਉਂਦੀਆਂ ਨੇ ਖੁਦਾ, ਜਿਨ੍ਹਾਂ ਨੂੰ ਦਬਾਅ ਪੈਂਦੇ ਆ, ਡਰ ਲੱਗਦਾ ਪਰਮੇਸ਼ਰ ਜੀ, ਜਿਨ੍ਹਾਂ ਨੂੰ ਦੁਸ਼ਟ ਆਤਮਾ ਨਜ਼ਰ ਆਉਂਦਾ ਪਰਮੇਸ਼ਰ ਜੀ, ਖੁਦਾਵੰਦ ਜੀ ਅੱਜ ਤੁਹਾਡਾ ਪਾਕ ਪਵਿੱਤਰ ਰੂਹ ਪਰਮੇਸ਼ਰ ਇਹਨਾਂ ਦੇ ਘਰਾਂ ਦੇ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ ਪਰਮੇਸ਼ਰ ਜੀ। ਹਰ ਇੱਕ ਪਵਿੱਤਰ ਪਰਮੇਸ਼ਰ ਜੀ ਪਵਿੱਤਰਤਾ ਹੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਵੇ ਖੁਦਾ। ਹਰ ਤਰ੍ਹਾਂ ਦਾ ਛੁਟਕਾਰਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਵੇ ਮੇਰੇ ਮਹਾਨ ਪਰਮੇਸ਼ਰ ਜੀ। ਹਰ ਤਰ੍ਹਾਂ ਦੀ ਬਲੈਸਿੰਗ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਵੇ ਮੇਰੇ ਪਰਮੇਸ਼ਰ ਜੀ। ਹਰ ਤਰ੍ਹਾਂ ਦੀ ਪ੍ਰਭੂ ਜੀ ਬੈਡ ਸਪਿਰਿਟਸ ਤੋਂ ਇਹਨਾਂ ਨੂੰ ਆਜ਼ਾਦੀ ਮਿਲੇ। ਹਰ ਇੱਕ ਬੁਰਾ ਸੁਪਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ।
ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਆਪਣੇ ਬੱਚਿਆਂ ਨੂੰ ਹਰ ਚਿੰਤਾ ਬੋਝ ਤੋਂ ਆਜ਼ਾਦ ਕਰੋ। ਪਰਮੇਸ਼ਰ ਜੀ, ਦਇਆ ਕਰੋ। ਪ੍ਰਭੂ ਜੀ, ਗੂੜੀ ਮਿੱਠੀ ਨੀਂਦ ਦੇ ਨਾਲ ਬਲੈਸ ਕਰੋ। ਮੇਰੇ ਮਹਾਨ ਖੁਦਾਵੰਦ ਜੀ, ਪਰਮੇਸ਼ਰ ਜੀ, ਤੁਹਾਡੇ ਬੱਚੇ ਪਰਮੇਸ਼ਰ ਸਵਰਗਰਾਜ ਤੋਂ ਗੂੜੀ ਤੇ ਮਿੱਠੀ ਨੀਂਦ ਨੂੰ ਪਾਉਣ। ਮੇਰੇ ਪਰਮੇਸ਼ਰ ਜੀ, ਦਇਆ ਕਰੋ। ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ। ਪਰਮੇਸ਼ਰ ਜੀ, ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ, ਪਰਮੇਸ਼ਰ ਜੀ, ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਰ ਜੀ ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ। ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਲਾਉਂਦੇ। ਖੁਦਾ, ਹਰ ਇੱਕ ਘਰ ਪਰਿਵਾਰ ਨੂੰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ। ਪ੍ਰਭੂ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਖੁਦਾਵੰਦ ਜੀ ਸਿਰ ਦੇ ਬਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹੋਏ ਪਰਮੇਸ਼ਰ ਜੀ, ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਇੱਕ ਇੱਕ ਸਮੇਂ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।